ਹਾਈਵੇ ਦੇ ਪੈਟਰੋਲ ਪੰਪਾਂ ਦੇ ਨਾਲ ਲੁੱਟੋਖੋ ਦੀਆਂ ਵਾਰਦਾਤਾਂ ਹੋਈ ਸੀਗੀਆਂ 3 4 ਜਨਵਰੀ ਦੀ ਰਾਤ ਨੂੰ ਇਹਨਾਂ ਨੇ 4-5 ਘਟਨਾਵਾਂ ਨੂੰ ਇੱਕ ਹੀ ਰਾਤ ਦੇ ਵਿੱਚ ਅੰਜਾਮ ਦਿੱਤਾ ਸੀ ਉਹਦੇ ਵਿੱਚ ਅੱਗੇ ਤਫ਼ਤੀਸ਼ ਕਰਦੇ ਹਾਂ ਪੁਲਿਸ ਟੀਮ ਨੇ ਸੀਸੀਟੀਵੀ ਕੈਮਰੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹਨਾਂ ਸਾਰੇ ਜਿਹੜੀ ਗੈਂਗ ਹੈ ਇਹਨੂੰ ਟ੍ਰੇਸ ਕਰ ਲਿਆ ਇਹਦੇ ਵਿੱਚੋਂ 3 ਨਕੀਅਜ਼ ਅਰੈਸਟ ਕਰ ਲਏ ਤੇ ਦਿਨੀ ਬੱਗਾ ਪੁਰਾਣਾ ਤੇ ਨਿਹਾਲ ਸਿੰਘ ਵਾਲਾ ਏਰੀਆ ਦੇ ਵਿੱਚ ਹਾਈਵੇ ਤੇ ਪੈਟਰੋਲ ਪੰਪਾਂ ਦੇ ਨਾਲ ਲੁੱਟਖੋਹ ਦੀਆਂ ਵਾਰਦਾਤਾਂ ਹੋਈ ਸੀਗੀਆਂ 3 4 ਜਨਵਰੀ ਦੀ ਰਾਤ ਨੂੰ ਉਹਦੇ ਸਬੰਧੀ 2 ਨੰਬਰ ਐਫਆਈਆਰ ਥਾਣਾ ਬਾਗਾਪੁਰਾਣਾ ਦਰਜ ਹੈਗੀ ਹੈ ਉਹਦੇ ਅੱਗੇ ਤਫ਼ਤੀਸ਼ ਕਰਦੇ ਆ ਇਹਦੇ ਵਿੱਚ ਟੋਟਲ 7 ਅਕਿਊਜ਼ਡ ਆਈਡੈਂਟੀਫਾਈ ਹੋ ਗਏ ਨੇ ਉਹਨਾਂ ਦੇ ਵਿੱਚੋਂ 3 ਦੋਸ਼ੀ ਥਾਣਾ ਬਾਗਾਪੁਰਾਣਾ ਦੀ ਟੀਮ ਵੱਲੋਂ ਅਰੈਸਟ ਕਰ ਦਿੱਤੇ ਗਏ ਇਹਦੇ ਵਿੱਚ ਇੱਕ ਦੋਸ਼ੀ ਹੈ ਸਾਗਰ ਪੁੱਤਰ ਸਤਪਾਲ ਸਿੰਘ ਉਹਦੇ ਪਹਿਲਾਂ ਦੇ 14 ਮਾਮਲੇ ਦਰਜ ਨੇ ਉਹ ਆਵਾਬਸਤੀ ਫਿਰੋਜ਼ਪੁਰ ਦਾ ਰਹਿਣ ਵਾਲੇ ਦੂਜਾ ਕਿਊਜ ਹਰਮੇਸ਼ ਉਰਫ ਰਮੇਸ਼ ਉਹ ਵੀ ਆਵਾਬਸਤੀ ਫਿਰੋਜ਼ਪੁਰ ਦਾ ਰਹਿਣ ਵਾਲੇ ਇਹਦੇ ਪੰਜ ਮੁਕਦਮੇ ਦਰਜ ਨੇ ਇੱਕ ਦੀਪਕ ਉਰਫ ਬੁੱਗੀ ਆ ਵੀ ਗਲੀ ਨੰਬਰ 2 ਆਵਾਬਸਤੀ ਫਿਰੋਜ਼ਪੁਰ ਦਾ ਰਹਿਣ ਵਾਲੇ ਇਹ ਤੇ ਪਹਿਲਾਂ ਚਾਰ ਮੁਕਦਮੇ ਦਰਜ ਨੇ ਇਹਨਾਂ ਨੇ ਚਾਰ ਪੰਜ ਘਟਨਾਵਾਂ ਨੂੰ ਇੱਕ ਹੀ ਰਾਤ ਦੇ ਵਿੱਚ ਅੰਜਾਮ ਦਿੱਤਾ ਸੀ ਉਹਦੇ ਵਿੱਚ ਅੱਗੇ ਤਫ਼ਤੀਸ਼ ਕਰਦੇ ਆ ਪੁਲਿਸ ਟੀਮ ਨੇ ਸੀਸੀਟੀਵੀ ਕੈਮਰੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਦੇ ਨਾਲ ਇਹਨਾਂ ਸਾਰੇ ਜਿਹੜੀ ਗੈਂਗ ਹੈ ਨੂੰ ਟ੍ਰੇਸ ਕਰ ਲਿਆ ਇਹਦੇ ਵਿੱਚੋਂ ਤਿੰਨ ਅਕਿਊਜ਼ ਅਰੈਸਟ ਕਰ ਲਿਏ ਬਾਕੀ ਅਕਿਊਜ਼ ਨੂੰ ਅਰੈਸਟ ਕਰਨ ਲਈ ਵੀ ਪੁਲਿਸ ਟੀਮਾਂ ਲਗਾਤਾਰ ਰੇਡ ਕਰ ਰਹੀ ਹੈ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰਾਂਗੇ ਹਾਂਜੀ ਪਹਿਲਾਂ ਵੀ ਇਹਨਾਂ ਤੇ ਅਪਰਾਧਿਕ ਮਾਮਲੇ ਦਰਜ ਨੇ ਇਹਨਾਂ ਤੇ ਚੋਰੀਆਂ ਤੇ ਲੁੱਟਖੋਹਾਂ ਦੇ ਪਰਚੇ ਪਹਿਲਾਂ ਦਰਜ ਨੇ ਇਹ ਥੋੜੇ ਟਾਈਮ ਪਹਿਲਾਂ ਹੀ ਬੇਲ ਆਊਟ ਹੋ ਕੇ ਪਿਛਲੇ ਮਹੀਨੇ ਆਏ ਨੇ ਇਹ ਸਾਰੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਤੇ ਰਾਤ ਦੇ ਟਾਈਮ ਹਾਈਵੇ ਤੇ ਜਿਹੜੇ ਪੈਟਰੋਲ ਪੰਪ ਨੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਪਰ ਇਸ ਗੈਂਗ ਨੂੰ ਪੂਰੀ ਨੂੰ ਹੁਣ ਨਿਊਟਰਲਾਈਜ਼ ਕਰ ਦਿੱਤਾ ਗਿਆ ਹੈ ਤੇ ਜਿਹੜੇ ਅਕਿਊਜ਼ਡ ਬਾਕੀ ਰਹਿੰਦੇ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਵਾਂਗੇ ਇਹਨਾਂ ਤੋਂ ਹਜੇ ਤੱਕ ਜਿਹੜੀ ਰਿਕਵਰੀ ਹੈ ਉਹ ਇਹਨਾਂ ਦੀ ਜਿਹੜੀ ਪੁੱਛਗਿੱਛ ਜਾਰੀ ਹੈ ਤੇ ਇਹਨਾਂ ਦੀ ਪੁੱਛਗਿੱਛ ਦੇ ਆਧਾਰ ਤੇ ਹੋਰ ਰਿਕਵਰੀ ਅਸੀਂ ਨਾਲ ਤੋਂ ਕਰਾਂਗੇ ਬਾਕੀ ਇਹਨਾਂ ਤੋਂ ਚੋਰੀ ਦੇ ਫੋਨ ਤੇ ਜਿਹੜੇ ਵਾਰਦਾਤ ਦੇ ਵਿੱਚ ਇਹਨਾਂ ਨੇ ਕਾਪੇ ਵਗੈਰਾ ਗੰਡਾਸੇ ਯੂਜ਼ ਕੀਤੇ ਸੀ ਉਹ ਬਰਬੰਦ ਹੋਏ ਹਨ ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜੇ ਬੇਲ ਆਊਟ ਅਕਿਊਜ਼ਡ ਨੇ ਉਹਨਾਂ ਦੀ ਸਾਰੇ ਕੋਲ ਲਿਸਟਾਂ ਜਿਹੜੀਆਂ ਨੇ ਉਹ ਸਾਰੇ ਐਸਐਚਓ ਚੌਕੀਚਾਰਜ ਸਾਹਿਬ ਜਿਹੜੇ ਹੈਗੇ ਉਹਨਾਂ ਦੇ ਕੋਲ ਹੈਗੀ ਹੈ ਉਨਾ ਨੂੰ ਅਸੀਂ ਕੰਟੀਨਿਊਸਲੀ ਚੈੱਕ ਕਰ ਰਹੇ ਹਾਂ ਪਿਛਲੇ ਸਾਲ 100 ਦੇ ਕਰੀਬ ਅਸੀਂ ਹਿਸਟਰੀ ਸ਼ੀਟਸ ਓਪਨ ਕੀਤੀਆਂ ਨੇ ਜਿਹਦੇ ਵਿੱਚ ਜਿਹੜੇ ਅਕਿਊਜ਼ ਵਾਰੀ-ਵਾਰੀ ਜ਼ੋਮ ਕਰਨ ਦੇ ਆਦੀ ਹੈ ਉਹਨਾਂ ਦੇ ਜਿਹੜੀ ਹਿਸਟਰੀ ਸ਼ੀਟਸ ਹੈ ਉਹ ਵੀ ਓਪਨ ਕੀਤੀਆਂ ਗਈਆਂ ਸਾਡੀ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਤੇ ਕੰਟੀਨਿਊਸ ਨਿਗਰਾਨੀ ਜਾਰੀ ਹੈ ਬਾਕੀ ਇਹਦੇ ਵਿੱਚ ਪਬਲਿਕ ਵੀ ਸਾਨੂੰ ਵੱਤੋ-ਵੱਤ ਕੋਆਪਰੇਟ ਕਰਨ ਉਹ ਵੀ ਸਾਨੂੰ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਦੇ ਬਾਰੇ ਇਨਫੋਰਮੇਸ਼ਨ ਦੇਣ ਤਾਂ ਕਿ ਇਹਨਾਂ ਦੇ ਖਿਲਾਫ ਹੋਰ ਸਖਤ ਕਾਰਵਾਈ ਸੀ ਕਰ ਸਕੀਏ ਅਜੇ ਤੱਕ ਇਹਦੇ ਵਿੱਚ 7 ਦੋਸ਼ੀ ਆਈਡੈਂਟੀਫਾਈ ਹੋਏ ਨੇ हां जी ਇਹ ਮੋਟਰਸਾਈਕਲ ਤੇ ਆਉਂਦੇ ਸੀ ਫਿਰੋਜ਼ਪੁਰ ਏਰੀਆ ਦੇ ਪੱਕੇ ਰਹਿਣ ਵਾਲੇ ਨੇ ਬਟ ਇਹ ਮੋਸਟਲੀ ਆਪਣੇ ਘਰੋਂ ਵੀ ਫਰਾਰ ਰਹਿੰਦੇ ਨੇ ਤੇ ਇਹਨਾਂ ਦੇ ਜਿਹੜੇ ਪੱਕੇ ਕੋਈ ਠਿਕਾਣੇ ਨਹੀਂ ਹੁੰਦੇ ਬਾਕੀ ਕੰਟੀਨਿਊਸਲੀ ਜਿਹੜੇ ਇਹਨਾਂ ਦੇ ਹਾਈਡਆਊਟ ਆਇਡੈਂਟੀਫਾਈ ਹੋਏ ਨੇ ਉੱਥੇ ਪੁਲਿਸ ਟੀਮ ਕੰਟੀਨਿਊਸ ਰੇਡਸ ਕਰ ਰਹੀ ਹੈ